ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਉੱਤੇ। ਅੱਜ ਤਰੀਕ ਹੈਗੀ ਹੈਗੀ ਅਠਾਰਾਂ ਜੁਲਾਈ ਦੋ ਹਜ਼ਾਰ ਪੱਚੀ ਤੇ ਕਾਫੀ ਸਮੇਂ ਬਾਅਦ ਬਲੌਗ ਬਣਾ ਰਹੇ ਹਾਂਗੇ। ਤੇ ਅੱਜ ਆਪਾਂ ਕਰ ਰਹੇ ਹਾਂ ਮੂੰਗੀ ਦੇ ਉੱਤੇ ਸਪਰੇਅ। ਮੂੰਗੀ ਆਪਣੀ ਹੋ ਗਈ ਸੀ, ਅੱਸੀਆਂ ਕੁ ਦਿਨਾਂ ਦੀ ਹੋ ਗਈ ਸੀਗੀ, ਤੇ ਇਹ ਜਿਹੜੀ ਸੁਕਾਉਣ ਵਾਲੀ ਸਪਰੇਅ ਹੁੰਦੀ ਗ੍ਰਾਮੋ, ਉਹ ਸਪਰੇਅ ਕਰ ਰਹੇ ਹਾਂ ਆਪਾਂ। ਤੇ ਇੱਧਰ ਬੰਦਾ ਆਪਣਾ ਲਾਇਆ ਹੋਇਆ ਸੀਗਾ, ਆਹ ਪਈ ਮੂੰਗੀ, ਉਹ ਬੰਦਾ ਕਰੀਨ ਸਪਰੇਅ। ਤੇ ਮੂੰਗੀ ਆਪਣੇ ਮੰਨ ਲਓ ਵੀ ਢਾਈ ਕੁ ਕਿੱਲੇ ਮੂੰਗੀ ਬੀਜੀ ਸੀ ਕਣਕ ਵਾਲੇ ਵਾਹਣ ਦੇ ਵਿੱਚ, ਤੇ ਮੂੰਗੀ ਨੂੰ ਫਲ ਫੁੱਲ ਬਹੁਤ ਹੈਗਾ, ਤੁਸੀਂ ਦੇਖ ਸਕਦੇ ਆ ਮੂੰਗੀ ਬਹੁਤ ਸੋਹਣੀ ਹੈਗੀ। ਤੇ ਇੱਕ ਐਤਕੀ ਵਾਰ ਨਾ ਮੀਂਹ ਨੇ ਬਹੁਤ ਪਰੇਸ਼ਾਨ ਕੀਤਾ ਹੋਇਆ। ਅੱਜ ਵੀ ਨਾ ਬੱਦਲਬਾਈ ਪੂਰੀ ਉੱਤੇ ਹੈਗੀ ਹੈਗੀ। ਇਹ ਮੰਨ ਲਓ ਵੀ ਸੱਤ ਅੱਠ ਜੁਲਾਈ ਦਾ ਮੀਂਹ ਪੈ ਰਿਹਾ, ਲਗਾਤਾਰ ਹੀ ਪੈ ਰਿਹਾ, ਡੇਲੀ ਦੋ ਵਾਰੀ ਮੀਂਹ ਪੈ ਰਿਹਾ ਡੇਲੀ। ਵਾਹਣ ਹਜੇ ਵੀ ਗਿੱਲਾ ਪਿਆ ਆਪਣਾ, ਤੁਸੀਂ ਵੇਖ ਸਕਦੇ ਆ, ਪਾਣੀ ਪੂਣੀ ਮਾੜਾ ਮੋਟਾ ਖੜਾ ਹੈਗਾ। ਤੇ ਬਹੁਤ ਵੇਟ ਕਰੀ ਵੀ ਹਨਾ ਦਿਨ ਲੱਗ ਜਾਣ, ਸੁੱਕ ਜਾਵੇ ਸੁੱਕ ਜਾਵੇ ਵਾਹਣ, ਵਧੀਆ ਮੂੰਗੀ ਵੱਢੀ ਜਾਵੇ ਹਨਾ, ਪਰ ਨਹੀਂ, ਇਹ ਨਹੀਂ ਹਟਿਆ, ਡੇਲੀ ਦੋ ਦੋ ਵਾਰੀ ਮੀਂਹ ਪੈਂਦਾ ਸੀਗਾ। ਤੇ ਹੁਣ ਫਿਰ ਆਪਾਂ ਅੱਕ ਕੇ ਹਨਾ ਸਪਰੇਅ ਕਰਨ ਦਾ ਡਿਸੀਜਨ ਲੈ ਲਿਆ ਵੀ ਹੁਣ ਜਿਵੇਂ ਸ਼ਨੀਵਾਰ ਤੇ ਐਤਵਾਰ ਨੂੰ ਦੱਸਿਆ ਵੀ ਧੁੱਪ ਹੀ ਲੱਗੂਗੀ, ਵੀ ਚੱਲ ਮਾੜਾ ਮੋਟਾ ਸੁੱਕੂਗਾ ਨਾ, ਤੇ ਵੀ ਮੁੜ ਕੇ ਆਪਾਂ ਫੋਰ ਬਾਈ ਫੋਰ ਮਸ਼ੀਨ ਲਿਆ ਕੇ ਤੇ ਵੱਢ ਦਾਂਗੇ, ਜਿਹੜੀ ਜਿਹੇ ਜੀ ਮਤਲਬ ਆਪਣੇ ਬੱਤ ਆਊਗੀ ਗਿੱਲੀ ਬੱਤੀ ਨਾ ਵੱਢ ਦੇਣੀ ਆ, ਹੋਰ ਕੋਈ ਹੱਲ ਹੀ ਹੈ ਨੀਗਾ। ਮੁੜ ਕੇ ਗਾਂਹ ਦੂਜਾ ਇੱਕੀ ਬਾਈ ਜੁਲਾਈ ਨੂੰ ਫੇਰ ਕਹਿੰਦੇ ਸਿਸਟਮ ਤਿਆਰ ਹੋ ਰਿਹਾ, ਮਾਨਸੂਨ ਪਾਉਣਾ ਆਈਆਂ ਹੋਈਆਂ ਨਾ, ਫੇਰ ਕਹਿੰਦੇ ਮੀਂਹ ਦੱਸਿਆ ਵਾ। ਮੈਂ ਕਿਹਾ ਵੀ ਜਿਵੇਂ ਅੱਜ ਹੈਗਾ ਸ਼ੁੱਕਰਵਾਰ, ਸ਼ੁੱਕਰ ਸ਼ਨੀ ਐਤ ਐਤਵਾਰ ਨੂੰ ਵੀ ਬਾਰਾਂ ਇੱਕ ਵਜੇ ਵੱਢਣ ਲੱਗ ਜਾਂਗੇ, ਉੱਧਰ ਵੀ ਆਪਣੇ ਕੁਛ ਇੱਧਰ ਆ ਗਈ ਤੇ ਵੀ ਵੱਢ ਦਾਂਗੇ। ਤੇ ਹੁਣ ਸਪਰੇਅ ਕਰ ਰਹੇ ਹਾਂ ਸੁਕਾਉਣ ਵਾਸਤੇ, ਜਿਵੇਂ ਵਿੱਚ ਵਿੱਚ ਤਾਂ ਫਲੀਆਂ ਸੁੱਕੀਆਂ ਵਾ ਨਾ ਆਹੋ, ਤੇ ਵਿੱਚ ਵਿੱਚ ਜਿਵੇਂ ਤੁਹਾਨੂੰ ਦਿਖਾਉਣਾ ਹਰੀਆਂ, ਜਿਵੇਂ ਆਹ ਹਰੀ ਹੈਗੀ, ਇਹ ਨਾ ਇਹ ਦਵਾਈ ਨਾਲ ਹੀ ਸੁੱਕਦੀਆਂ ਹੁੰਦੀਆਂ ਹੈਗੀਆਂ, ਤੇ ਦਵਾਈ ਨਾਲ ਵਧੀਆ ਮੰਨ ਲਾ ਦੋ ਦਿਨਾਂ ਦੇ ਵਿੱਚ ਪੂਰੀ ਵਧੀਆ ਸੁੱਕ ਜੂਗੀ ਤੇ ਮੁੜ ਕੇ ਆਪਾਂ ਵੱਢ ਲਾਂਗੇ। ਵੀ ਬਹੁਤ ਪਰੇਸ਼ਾਨ ਕੀਤਾ ਇੰਨੇ ਮੀਂਹ ਨੇ ਮੈਂ ਵੇਖੇ ਜਿੰਨੇ ਵੀ ਦਿਨ ਦੇ ਵਿੱਚ ਦੋ ਦੋ ਵਾਰੀ ਮੀਂਹ। ਚੱਲ ਮੀਂਹ ਹੁੰਦਾ ਵੀ ਇੱਕ ਦਿਨ ਪੈ ਗਿਆ, ਮੁੜ ਕੇ ਪੰਜੀ ਪੰਜੀ ਸੱਤੀ ਦਿਨਾਂ ਬਾਅਦ ਪੈ ਗਿਆ ਨਾ, ਉਹ ਹੁੰਦਾ ਮੀਂਹ ਤੇ ਡੇਲੀ ਵਾਲਾ ਕੰਮ ਆ, ਬਹੁਤ ਤੰਗ ਕੀਤਾ ਹੈਗਾ। ਬਾਕੀ ਆਪਣੀ ਮੂੰਗੀ ਬਹੁਤ ਸੋਹਣੀ, ਹਰੇਕ ਬੰਦੇ ਕੁੱਲ ਬੰਦੇ ਨੇ ਕਿਹਾ ਵੀ ਮੂੰਗੀ ਬਹੁਤ ਸੋਹਣੀ ਆ, ਉਸ ਨਜ਼ਰਾਂ ਹੀ ਲੱਗ ਗਈਆਂ ਹੋਣ ਨਾ ਮੂੰਗੀ ਨੂੰ। ਕੁੱਲ ਬੰਦੇ ਨੇ ਮੂੰਗੀ ਸਲਾਈ ਹੈ, ਕਣਕ ਵਾਲੇ ਵਾਹਣ 'ਚ ਮੂੰਗੀ ਆ। ਮੂੰਗੀ ਵੈਸੇ ਨਾ ਆਲੂ ਵਾਲੇ ਵਾਹਣ 'ਚ ਕਾਮਯਾਬ ਹੁੰਦੀ ਹੈਗੀ, ਤੇ ਆਪਣੀ ਸੀ ਕਣਕ ਵਾਲੇ 'ਚ, ਕਣਕ ਵਾਲੇ 'ਚ ਵੀ ਮਤਲਬ ਵੀ ਆਲੂ ਵਾਲੇ ਦੇ ਬਰਾਬਰ ਦੀ ਮੂੰਗੀ ਹੈਗੀ ਆਲੂ ਵਾਲੇ ਵਾਹਣ ਦੀ, ਕਿਉਂਕਿ ਆਲੂਆਂ 'ਚ ਪਿਆ ਹੀ ਬਹੁਤ ਕੁਛ ਹੁੰਦਾ ਨਾ, ਉਹਦੇ ਬਰਾਬਰ ਦੀ ਮੂੰਗੀ ਹੈਗੀ। ਤੇ ਬਾਕੀ ਹੁਣ ਵੇਖੋ ਹੁਣ ਬਾਕੀ ਕਰਮਾਂ ਤੇ ਆ ਵੀ ਕੀ ਹੱਥ ਪੱਲੇ ਆਉਂਦਾ, ਖਣੀ ਮੀਂਹ ਵੱਧ ਵੁੱਧ ਪੈ ਜੂ, ਕੋਈ ਕਹਿ ਨਹੀਂ ਸਕਦੇ ਨਾ। ਤੇ ਉਹ ਤੁਹਾਨੂੰ ਜਾਣਕਾਰੀ ਮਿਲ ਜਾਣੀ ਬਲੌਗ ਦੇ ਵਿੱਚ ਹੀ ਵੀ ਵੀ ਵੱਢਾਂਗੇ ਜਦੋਂ ਫਿਰ ਵੀ ਕੀ ਰੇਟ ਰੂਟ ਲੱਗਦਾ ਨਾ, ਕੀ ਹਿਸਾਬ ਕਿਤਾਬ ਹੁੰਦਾ ਹੈਗਾ। ਤੇ ਕਰੀ ਜਾਂਦੇ ਸਪਰੇ।
ਆਹ ਸਪਰੇਅ ਆ ਜੀ, ਅਡਾਮਾ ਕੰਪਨੀ ਦੀ ਹੈਗੀ ਗਰਾਮੋ। ਇਹਦੀ ਆਪਾਂ ਪਾਈ ਜੰਨੇ ਆ, ਹੱਥ ਵਾਲੀ ਢੋਲੀ ਦੀ ਡੋਜ਼ ਹੈਗੀ ਆ ਢਾਈ ਸੌ ਗ੍ਰਾਮ ਪਾਈ। ਹੁਣ ਉਹ ਤਾਂ ਕਹਿੰਦੇ ਦੋ ਸੌ ਪਾ ਲਿਓ, ਆਪਾਂ ਵੱਧ ਹੀ ਪੈਣ ਢਾਈ ਸੌ ਗ੍ਰਾਮ ਪਾਈ ਜਾਂਦੇ ਹੈਗੇ। ਤੇ ਇੱਧਰ ਪਰ ਸੱਤ ਲੀਟਰ ਲਿਆਂਦੇ ਸੀ, ਪੰਜ ਵਾਲਾ ਇਹ ਆ ਤੇ ਦੋ ਇੱਧਰ ਪਈ ਹੈਗੀ। ਤੇ ਇੱਧਰ ਆ ਗਿਆ ਆਪਣਾ ਝੋਨਾ। ਇਹ ਆਪਾਂ ਤਿੰਨ ਰੇਹ ਪੈ ਗਏ ਆ ਝੋਨੇ 'ਚ। ਹੁਣ ਪਾਣੀ ਸੁਕਾ ਦਾਂਗੇ ਹਾਂ, ਫਿਰ ਧੁੱਪ ਲਵਾ ਦਾਂਗੇ। ਖੋਬੜ ਜੀ ਬਹੁਤ ਆ ਗਈ, ਤੇ ਜਦੋਂ ਚੌਥਾ ਰੇਹ ਪਾਉਣਾ ਉਦੋਂ ਪਾਣੀ ਲਾ ਦਾਂਗੇ। ਗੋਮੇ ਦਾ ਬਣਿਆ ਪਿਆ, ਬਾਕੀ ਹੁਣ ਤਾਂ ਧੁੱਪ ਹੀ ਤਾਂ ਕੱਢੀ ਹੈਗੀ, ਲਾ ਦੇ ਤਿੰਨ ਚਾਰ ਦਿਨ ਕੱਢੇ, ਚੱਲ ਨਿਬੜ ਜੇ ਕੰਮ ਜਾਣਾ, ਨਾਲੇ ਮੱਕਾਂ ਦਾ ਚਾਰ ਚੂਰ ਪੈ ਜਾਵੇ। ਮੱਕੀਆਂ ਵਾਲੇ ਬਹੁਤ ਔਖੇ ਹੈਗੇ ਨਾ, ਚਾਰ ਦਾ ਬੁਰਾ ਹਾਲ ਹੀ ਹੈਗਾ। ਸਾਢੇ ਕੁ ਬਾਰਾਂ ਵੱਜ ਗਏ ਬਾਈ ਜੀ।
ਇਹਦੇ ਤੇ ਕਦੇ ਹੱਥੀਂ ਵੱਢਣੀ ਹੁੰਦੀ ਖੀਰੇ, ਕਹਿੰਦੇ ਅੰਦਰ ਭੈਣ ਦੀ ਬੁੱਧੀ ਬੁੱਕ ਕਰ ਦੇਣੀ।
ਹਾਂ, ਸਹੀ ਗੱਲ ਆ।
ਹੈਂ?
ਆਲੂ ਵਾਲੀ ਤੇ ਵੱਢਦੇ ਹੱਥੀਂ।
ਨਹੀਂ, ਉਹ ਗੱਲ ਕਰਦਾ ਮੈਂ।
ਹਾਂ,
ਇੰਨਾ ਭੈਣ ਜਦੋਂ ਮੱਕ- ਮੂੰਗੀ ਚੰਗੀ ਆ, ਨਾਲੇ ਮੂੰਗੀ ਚੰਗੀ ਨਿਕਲਣੀ ਸੀ ਨਾ, ਨੀਰਾ ਫੁੱਲ ਬਣਨਾ ਸੀ।
ਸਹੀ ਗੱਲ ਆ। ਮਾਮਾ ਰੋਤੀ ਮੀਂਹਾਂ ਦੀ ਆ ਗਈ।
ਹਾਂ।
ਆਪਣੀ ਹੈਗੀ ਭਿੰਡੀ ਲਾਈ ਵੀ, ਭਿੰਡੀ ਬਹੁਤ ਲੈਂਦੀ ਆ। ਹੁਣ ਦੂਜੇ ਕਿਤੇ ਚੱਲਾਂਗੇ, ਇਧਰੋਂ ਨਿਬੜ ਗਿਆ।
ਉਹ ਤਾਂ ਕੋਈ ਗਾਂ ਨੂੰ ਚਰਾਤਾ ਸੀ ਉਹਨੇ। ਉਹ ਤਾਂ ਕਿਤੇ ਮੈਂ ਗੋਰੇ ਕਿਹਨੂੰ ਕਿਹਾ ਸੀ, ਮੈਂ ਕਿਹਾ ਮਾੜਾ ਗਾਂਹ ਕਰ ਦੇ ਲਾ
ਲਓ ਵੀ ਇਧਰ ਚਾਰ ਵਾਲੇ ਮੁੰਡੇ ਆ ਗਏ ਤੇ ਚਾਰ ਪਾਉਣ ਲੱਗਿਆ। ਬੁਰਾ ਹਾਲ ਆ ਵਾਹਣ ਦਾ, ਪਾਣੀ ਸੁੱਕਦਾ ਨਹੀਂਗਾ, ਬੁਰਾ ਹਾਲ ਆ, ਬੁਰਾ ਹਾਲ ਆ। ਆਹ ਦੇਖੋ ਜੀ, ਸਪਰੇਅ ਕਰੀ ਚਾਰ ਕੁ ਘੰਟੇ ਹੋਏ ਹੈਗੇ, ਤੁਹਾਨੂੰ ਪਤਾ ਲੱਗ ਗਿਆ ਰੰਗ ਕਿੰਨਾ ਬਦਲ ਗਿਆ। ਜਿਵੇਂ ਹਰੇ ਬਾਈ ਆ ਨਾ, ਇੱਧਰ ਵੇਖ ਲਓ, ਇਹ ਵੀ ਪਹਿਲਾਂ ਹਰੀ ਹਰੀ ਸੀ ਮੂੰਗੀ, ਚਾਰਾਂ ਘੰਟੇ ਦਾ ਰੰਗ ਬਦਲ ਗਿਆ। ਪੂਰੀ ਪੜਦਾ ਆ ਰਹੀ ਇੱਥੋਂ ਹੁਣ, ਪੂਰੀ ਪੜਦਾ ਰਹੀ। ਜਿਹੜੀ ਦਵਾਈ ਹੁੰਦੀ ਹੈ ਨਾ, ਇਹਦਾ ਗੈਸ ਬਣਾ ਕੇ ਇਹਨੂੰ ਨਾ ਸੁਕਾਉਂਦੀ ਹੈਗੀ। ਜੇ ਕਿਤੇ ਧੁੱਪ ਲੱਗੀ ਹੋਵੇ ਨਾ, ਫਿਰ ਦੁੱਗਣਾ ਅਸਰ ਕਰਦੀ ਆ। ਵੈਸੇ ਉਹਨਾਂ ਨਾ ਬੱਦਲ ਜਿਹਾ ਬਣਿਆ ਵਾ, ਹਲਕੀ ਫੁਲਕੀ ਕਣੀ ਡਿੱਗਦੀ ਹੈ ਮਾੜੀ ਮੋਟੀ ਜੀ। ਤੇ ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਹਨਾ ਵੀ ਲਾ ਦੇ ਤਿੰਨ ਕੁ ਚਾਰ ਦਿਨ ਲਾ ਦੇਵੇ, ਨਾਲੇ ਮੱਕਾਂ ਲੋਕਾਂ ਚਾਰ ਚੂਰ ਪੈ ਜਾਣ, ਨਾਲੇ ਮੇਰੇ ਵਰਗਾ ਮੂੰਗੀ ਵੱਢ ਲੂ ਹਨਾ। ਤੇ ਪਰ ਬਾਕੀ ਵੇਖੋ ਨਾ, ਇਹਦੇ ਅੱਗੇ ਜ਼ੋਰ ਨਹੀਂ ਹੈਗਾ। ਜੇ ਕਿਤੇ ਨੇੜੇ ਨੇੜੇ ਹੁੰਦਾ ਫੇਰ ਤਾਂ ਚੱਲ ਹਨਾ ਕੁੱਟ ਕੁੱਟ ਕੇ ਮਨਾ ਲੈਂਦੇ ਆ, ਪਰ ਦੂਰ ਹੀ ਵਾਲਾ ਹੈਗਾ ਨਾ। ਤੇ ਚਲੋ ਦੇਖੋ ਜੀ ਕੀ ਮਾਹੌਲ ਬਣਦਾ ਹੈਗਾ ਨਾ। ਤੇ ਐਂ ਹੁਣ ਆਪਾਂ ਜਿਵੇਂ ਅੱਜ ਸ਼ੁੱਕਰਵਾਰ, ਐਤਵਾਰ ਨੂੰ ਵੱਢਾਂਗੇ। ਵੱਢਣ ਵੇਲੇ ਬਲੌਗ ਬਣਾ ਕੇ ਫੋਰ ਬਾਈ ਫੋਰ ਮਸ਼ੀਨ ਕੀਤੀ ਵੀ ਹੈ ਨਾ। ਬਾਕੀ ਦੇਖੋ ਕੀ ਬਣਦਾ ਜੁੜਦਾ।
ਹਾਂਜੀ, ਅੱਜ ਹੈਗਾ ਅਗਲਾ ਦਿਨ, ਜਾਣੀ ਕਿ ਉੱਨੀ ਜੁਲਾਈ। ਤੇ ਕੱਲ੍ਹ ਜਿਵੇਂ ਤੁਹਾਨੂੰ ਪਤਾ ਹੀ ਹੈ ਨਾ, ਆਪਾਂ ਕਰਤੀ ਸਪਰੇਅ ਮੂੰਗੀ ਤੇ। ਤੇ ਅੱਜ ਵੈਸੇ ਦਿਨ ਵਧੀਆ, ਧੁੱਪ ਲੱਗੀ ਹੋਈ ਹੈਗੀ, ਅੱਠ ਕੁ ਵਜੇ ਦਾ ਸਮਾਂ ਗਾ। ਤੇ ਅੱਜ ਆਪਾਂ ਜਾ ਰਹੇ ਹਾਂ ਲੁਧਿਆਣੇ, ਲੁਧਿਆਣੇ ਡੀ ਐਮ ਸੀ ਮੰਮੀ ਦੀ ਦਵਾਈ ਲੈਣ ਜਾ ਰਹੇ ਆਂਗੇ। ਤੇ ਮੈਂ ਕਿਹਾ ਚਲੋ ਨਾਲੇ ਅੱਜ ਦੀ ਧੁੱਪ ਲੱਗ ਜੂਗਾ ਨਾ ਮੂੰਗੀ ਨੂੰ, ਤੇ ਕੱਲ੍ਹ ਨੂੰ ਐਤਵਾਰ ਆ, ਕੱਲ੍ਹ ਨੂੰ ਵੱਢ ਲਾਂਗੇ। ਤੇ ਤੁਹਾਨੂੰ ਦਿਖਾਉਣਾ ਮੈਂ, ਦਿਨ ਬਹੁਤ ਲੱਗਿਆ, ਧੁੱਪ ਲੱਗੀ ਹੋਈ ਪੂਰੀ, ਲੱਗਦਾ ਐ ਪੂਰਾ ਕਰੜਾ ਦਿਨ ਲੱਗੂਗਾ। ਮੋਗਾ ਲੰਘ ਗਏ ਆਪਾਂ, ਬਾਕੀ ਚਲੋ ਤੁਹਾਨੂੰ ਅੱਗੇ ਜਾ ਕੇ ਮਿਲਦੇ ਆਂਗੇ। ਆਪਣੀ ਹੋ ਗਈ ਵਾਪਸੀ, ਆਪਾਂ ਗਏ ਜਗਰਾਉਂ, ਤੇ ਸਮਾਂ ਹੋ ਗਿਆ ਲਗਭਗ ਸਵਾ ਇੱਕ ਦਾ। ਦਿਨ ਵਧੀਆ ਲੱਗਿਆ ਵਾ ਅੱਜ। ਲਓ ਜੀ, ਜਗਰਾਉਂ ਲੰਘ ਕੇ ਆਪਾਂ ਇੱਥੇ ਰੁਕ ਗਏ ਸੀਗੇ ਜੇ ਬੀ ਫਾਸਟ ਫੂਡ, ਜਿਹੜਾ ਆਪਾਂ ਮੋਗ ਜਗਰਾਉਂ ਤੋਂ ਮੋਗੇ ਜਾਂਦਿਆਂ ਨੂੰ ਆਉਂਦਾ ਗਾ। ਤੇ ਜਦੋਂ ਵੀ ਇੱਧਰ ਨੂੰ ਆਈਦਾ, ਜਗਰਾਉਂ ਆਈਦਾ ਜਾਂ ਹਨਾ ਲੁਧਿਆਣੇ ਜਾਈਦਾ, ਇੱਥੇ ਜ਼ਰੂਰ ਖੜ੍ਹ ਕੇ ਜਾਈਦਾ ਆਪਾਂ, ਤੇ ਵਧੀਆ ਹੁੰਦਾ ਵੈਸੇ। ਤੇ ਅੱਜ ਆਪਾਂ ਕਰਾਇਆ ਗਿਆ ਇੱਕ ਤਾਂ ਚੀਜ਼ ਕੋਰਨ ਸੈਂਡਵਿਚ ਕਰਾ ਲਿਆ, ਤੇ ਨਾਲ ਡਰਾਈ ਮਨਚੂਰੀਅਨ ਉਹ ਪੈਕ ਕਰਾ ਲਏ ਹੈਗੇ। ਤੇ ਬਾਕੀ ਬਣੀ ਜਾਂਦਾ ਹੁਣ ਸਮਾਨ, ਤੇ ਖਾ ਕੇ ਚੱਲਾਂਗੇ ਫਿਰ ਅੱਗੇ ਨੂੰ। ਬਾਕੀ ਤੁਸੀਂ ਮੌਸਮ ਚੈੱਕ ਕਰ ਸਕਦੇ ਹੋ, ਮੂੰਗੀ ਵਾਸਤੇ ਪੂਰੀ ਕਰੜੀ ਧੁੱਪ ਚਾਹੀਦੀ ਆ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਇੱਕ ਦਿਨ ਹੋਇਆ ਸਪਰੇਅ ਕਰੀ ਨੂੰ ਅਜੇ, ਤੇ ਆਹ ਉੱਨੀ ਤਰੀਕ ਵਾਲੀ ਵੀਡੀਓ ਆ, ਦੇਖੋ ਤੁਸੀਂ ਸੁਕਾਤੀ ਜਮਾਂ ਹੀ। ਤੇ ਜੇ ਕੱਲ੍ਹ ਨੂੰ ਵੀ ਦੋ ਦੋ ਕੁ ਘੰਟੇ ਧੁੱਪ ਲੱਗ ਗਈ ਨਾ, ਵੀ ਬਾਰਾਂ ਕੁ ਮਸ਼ੀਨ ਚੱਲੀ, ਜਮਾਂ ਹੀ ਮਰੂੰਡਾ ਬਣ ਜੂਗਾ। ਮਤਲਬ ਚਾਰ ਕੁ ਦਿਨ, ਤਿੰਨ ਚਾਰ ਦਿਨ ਤਾਂ ਰੱਖਣੀ ਪੈਂਦੀ ਹੁੰਦੀ ਹੈ ਸਪਰੇਅ ਕਰਕੇ। ਪਰ ਹੁਣ ਆਪਣੇ ਕੋਲ ਸਮਾਂ ਹੈ ਨਹੀਂ, ਮੀਂਹ ਦਾ ਥੋੜ੍ਹਾ ਡਰ ਕਰਕੇ ਨਾ ਕੱਲ੍ਹ ਨੂੰ ਵੱਢਣੀ ਪੈਣੀ ਹੈਗੀ। ਤੇ ਵੈਸੇ ਧੁੱਪ ਹੈ, ਕਰੜੀ ਹੈ ਧੁੱਪ, ਚੱਲ ਦੋ ਘੰਟੇ ਹੁਣ ਪੈ ਜੂ, ਦੋ ਘੰਟੇ ਤੜਕੂ ਪੈ ਗਈ ਤੇ ਆਪਣਾ ਹੱਲ ਹੋ ਜਾਊਗਾ।
ਅੱਜ ਹੈਗੀ ਆ ਤਰੀਕ ਵੀਹ ਜੁਲਾਈ ਤੇ ਦੋ ਕੁ ਦਿਨ ਹੋ ਗਏ ਦਵਾਈ ਕਰਨ ਨੂੰ। ਹਾਲਾਤ ਤੁਸੀਂ ਦੇਖ ਸਕਦੇ ਹੋ, ਸੁੱਕ ਗਈ ਆ ਵੈਸੇ ਤਾਂ। ਮਤਲਬ ਇਹਨੂੰ ਘੱਟੋ ਘੱਟ ਚਾਰ ਪੰਜ ਦਿਨ ਚਾਹੀਦੇ ਨੇ ਸਪਰੇਅ ਕਰੀ ਤੋਂ ਬਾਅਦ ਫਲੀਆਂ ਨੂੰ ਚੰਗੀ ਤਰ੍ਹਾਂ ਸੁੱਕਣ ਲਈ, ਪਰ ਹੁਣ ਆਪਾਂ ਨਾ ਮੌਸਮ ਦਾ ਕਰਕੇ ਨਾਲ ਵੇਟ ਨਹੀਂ ਕਰ ਸਕਦੇ ਤੇ ਇਹਦੀ ਨਾ ਆਪਾਂ ਮਤਲਬ ਵੀ ਘਰੇ ਇਹਨੂੰ ਦੋ ਤਿੰਨ ਦਿਨ ਮਤਲਬ ਸੁਕਾ ਲਾਂਗੇ। ਆਹ ਜਿਵੇਂ ਆਹ ਦੇਖੋ, ਆਹ ਜਿਹੜੀਆਂ ਕਾਲੀਆਂ ਫਲੀਆਂ ਤਾਂ ਪਹਿਲਾਂ ਵਾਲੀਆਂ ਹੀ ਆ, ਜਿਹੜੀ ਆਹ ਆਹ ਸਪਰੇਅ ਨੇ ਕਰੀਆਂ ਗੀਆਂ। ਤੋੜ ਕੇ ਵੇਹਣੇ ਆਪਾਂ, ਪਰ ਹੈ ਸਿੱਲੀਆਂ ਜਿਹੀਆਂ ਇਹ ਤਾਂ ਨਾ, ਸੈੱਲ ਚ ਥੋੜ੍ਹੀਆਂ ਜਿਹੀਆਂ ਇਹ। ਤੇ ਬਾਕੀ ਸਾਢੇ ਤਿੰਨ ਵੱਜ ਗਏ ਆਪਾਂ, ਮਾੜੀ ਮਾੜੀ ਬੱਦਲਵਾਈ ਹੈਗੀ ਹੈਗੀ, ਮਸ਼ੀਨ ਦੀ ਵੇਟ ਕਰੀ ਜਾਂਦੇ ਹੈਗੇ ਤੇ ਜਿੰਨੀ ਕੁ ਜਿਵੇਂ ਚਲੋ ਹੋਊਗੀ ਨਾ, ਗਾਂਹ ਨੂੰ ਤਜਰਬਾ ਆ ਜਾਊਗਾ। ਪਹਿਲੀ ਵਾਰ ਲਾਈ ਸੀ ਨਾ, ਤੇ ਗਾਂਹ ਨੂੰ ਕੋਈ ਦੂ ਹੋਰ ਆਪਾਂ ਵਧੀਆ ਕਰਾਂਗੇ। ਬਾਕੀ ਜਿਵੇਂ ਜਿਵੇਂ ਝਾੜ ਹੋਊਗਾ ਨਾ, ਕੀ ਰੇਟ ਰੂਟ ਲੱਗੂ, ਤੁਹਾਨੂੰ ਸਾਰਾ ਦੱਸਾਂਗੇ ਆਪਾਂ। ਲਓ ਬਾਈ, ਆ ਗਈ ਆ ਮਸ਼ੀਨ, ਏਸੀ ਕੈਬਨ ਵਾਲੀ ਆ ਗਈ, ਫੋਰ ਬਾਈ ਫੋਰ ਆ ਗਈ। ਗਿੱਲੇ ਸੁੱਕੇ ਦਾ ਇਹਨੂੰ ਕੋਈ ਚੱਕਰ ਨਹੀਂਗਾ। ਤੇ ਬਾਕੀ ਹੁਣ ਕਰਾਂਗੇ ਮੂੰਗੀ ਦੀ ਵਢਾਈ ਸ਼ੁਰੂ। ਏਸੀ ਕੈਬਨ ਹੈਗਾ, ਤੁਹਾਨੂੰ ਵਿੱਚੋਂ ਵੀ ਵਿਖਾਵਾਂਗੇ।
ਉਹ ਆਪਦਾ ਬਾਹਰ
ਸਹੀ ਆ। ਹਾਂ,
ਬਾਹਲਾ ਉੱਚਾ ਯਾਰ ਕੋਹਲਾ ਜਿਹਾ ਨਾ
ਆਹੋ, ਸਾਰੇ ਮਸ਼ੀਨ ਸਾਰੇ ਦਾ ਪੈਪ ਆਪ ਲਾਇਆ ਹੋਊਗਾ।
ਹੈਂ। ਨਹੀਂ, ਗਲਤ ਆ, ਬਾਹਲਾ ਉੱਚਾ, ਜੇ ਹਵਾ ਹੁਵਾ ਚੱਲਦੀ ਆ ਤਾਂ ਅੱਧ ਪੱਲੇ ਗਿਰ
ਮੋਟਾ ਮੋਟਾ ਹੀ ਰਹਿ ਜਾਂਦਾ, ਪਤਲਾ ਤਾਂ ਉੱਡਦਾ ਨਹੀਂ।
ਸੁੱਕੇ ਤਾਂ ਸਾਰੇ ਹੀ ਉੱਤੇ।
ਵਾਹਣ ਤਾਂ ਬਾਕੀ ਸੁੱਕਾ ਹੀ ਆ ਆਪਣਾ। ਬਾਕੀ ਫੋਰ ਵੀਲ ਡਰਾਈਵ ਆ ਇਹ, ਮਗਰਲੇ ਟਾਇਰ ਵੀ ਖਿਚਾਈ ਵਾਲਿਆ, ਗਿੱਲੇ ਗੁੱਲੇ ਦਾ ਪਰਵਾਹ ਹੈ ਨਹੀਂ। ਉਧਰ ਆਪਣਾ ਵਾਹਣ ਗਿੱਲਾ ਹੀ ਆ, ਉਧਰ ਪਤਾ ਲੱਗੂਗਾ ਅੱਗੇ। ਏਸੀ ਵਾਲਾ ਸਿਸਟਮ ਆ ਸਾਰਾ, ਪਤਾ ਹੀ ਨਹੀਂ ਲੱਗਦਾ ਗਰਮੀ ਗੁਰਮੀ ਦਾ ਤਾਂ।
ਲਓ ਜੀ, ਆਪਣਾ ਮੰਨ ਲਓ ਇੱਧਰੋਂ ਕਿੱਲੋ ਥੋੜਾ ਤਾਂ ਘਟਦਾ ਹੀ ਸੀਗਾ ਤੇ ਮੂੰਗੀ ਹੈ ਤਾਂ ਥੋੜੀ ਸਿੱਲ ਗਈ ਹੈਗੀ, ਹਵਾ ਲਾਉਣੀ ਪਊ ਇਹਨੂੰ, ਖਿਲਾਰਨੀ ਪਊਗੀ, ਝਾੜ ਦਾ ਪਤਾ ਲੱਗ ਜਾਣਾ ਆਪਾਂ ਨੂੰ। ਇਹ ਜਿੰਨਾ ਇਹ ਦੂਜੇ ਦਾ ਝਾੜ ਘੱਟ ਹੀ ਉਹਦੇ ਨਾਲ ਹੋਰਾਂ ਦਾ ਤਾਂ ਤੇਰੇ ਵੀ ਤੂੰ ਘੱਟ ਹੋਊ ਝਾੜ ਜਿੰਨਾ ਇਹਦਾ ਝਾੜ ਆ ਨਾ। ਚੜਾਈ ਵਾਲੀ ਸੀ ਮੂੰਗੀ ਦੀ,
ਕਿੰਨਾ ਇਹ ਤੂੰ ਕੁਆਂਟਲ ਹੋਊਗਾ
ਪਤਾ ਨਹੀਂ ਲੱਗੂ ਕਿੰਨੀ ਕੁ ਰਹਿ ਗਈ।
ਹਾਂ।
ਮੈਂ ਕੱਢ ਲੈਣ ਦੇ, ਝਾੜ ਦਾ ਪਤਾ ਲੱਗ ਜੂ। ਉਹ ਭਾਰੀ ਹੁੰਦੀ ਆ ਮੂੰਗੀ ਕਹਿੰਦੇ, ਸਿੱਲੀ ਆਹ ਇਹਦਾ ਨਾਲ ਦੀ ਨਾਲ ਖਿਲਾਰੀ ਜਾਵੇ ਨਾ। ਮੈਂ ਤਾਂ ਰਾਜੇ ਕੇ ਲਾ ਦੇਣੀ, ਤੂੰ ਕਿੱਥੇ ਲਾਏਗਾ?
ਮੈਂ
ਖਿਲਾਰਨੀ ਪੈਣੀ ਆ, ਨਹੀਂ ਤਾਂ ਜਮੀ ਉਹ ਹੋ ਜੂ।
ਉਹ ਤਾਂ ਮਾਰ ਕੇ ਲੈ ਜਾਣਾ।
ਲਓ ਜੀ, ਉਧਰ ਤਾਂ ਆਪਾਂ ਵੱਢਿਆ ਨਹੀਂ ਸੀ, ਹੁਣ ਆ ਗਏ ਇੱਧਰ। ਉਧਰ ਮੰਨ ਲਓ ਵੀ ਚਾਰ ਕੁ ਕੁਇੰਟਲ ਦਾ ਝਾੜ ਆਏਗਾ ਔਸਤਨ। ਬਾਕੀ ਨਾ ਤੋਲੇ ਤੋਂ ਪਤਾ ਲੱਗਦਾ ਹੁੰਦਾ ਵੀ ਆਪਣੀ ਤੱਕ ਜਿਹਾ ਚਾਰ ਕੁ ਕੁਇੰਟਲ ਲੱਗਦਾ। ਬਾਕੀ ਇੱਧਰ ਥੋੜ੍ਹਾ ਜਿਹਾ ਨਾ ਪਾਣੀ ਪਿਆ ਉਹ ਪਰਲੀ ਸਾਈਡ ਨਾ, ਉਹ ਜਿਹੜਾ ਮੱਕੀ ਦਾ ਚਾਰ ਪਾਇਆ ਸੀ ਉਹਨਾਂ ਨੇ ਪਾਣੀ ਛੱਡ ਕੇ, ਉਧਰੋਂ ਪਾਣੀ ਪੈ ਗਿਆ ਥੋੜ੍ਹਾ ਜਿਹਾ। ਤੇ ਬਾਕੀ ਮਸ਼ੀਨ ਹੈਗੀ ਫੋਰ ਬਾਈ ਫੋਰ, ਉਹ ਆਉਂਦੀ ਹੈਗੀ। ਰਾਹ ਥੋੜ੍ਹਾ ਭੀੜਾ ਹੈਗਾ, ਵੜਦੇ ਆ ਫਿਰ ਇਹਦਾ ਪਤਾ ਲੱਗੂ ਕੀ ਝਾੜ ਝੂੜਾ। ਲਓ ਜੀ, ਵਾਹਵਾ ਰੇਤ ਹੀ ਕਰਕੇ ਛੱਡਤੀ, ਇੱਧਰ ਪਾਣੀ ਪਿਆ ਵਾ ਵਾਹਣ ਚ ਆਪਣੇ ਨਾ, ਇੱਕ ਘਾਹ ਜਿਹਾ ਵੀ ਜ਼ਿਆਦੇ ਆ, ਬਾਕੀ ਲੱਗ ਜੂ ਪਤਾ ਕੋਈ ਬਾਹਲੀ ਖੋਲਦੀ ਖੁੱਲਦੀ ਤਾਂ ਨਹੀਂ। ਤੇਰਾ ਰੇਤ ਜੀ ਕਰੜੀ ਕਰਕੇ ਛੱਡਤੀ ਆ। ਲੀਆਂ ਤਾਂ ਇਹ 'ਚ ਪੈਣਗੀਆਂ ਲੀਆਂ ਤਾਂ ਪਾਣੀ ਪਿਆ ਵਾ ਨਾ ਵਾਹਣ, ਥੋੜਾ ਊਂ ਵੀ ਗਿੱਲਾ ਸੀਗਾ। ਭੈਣ ਚੋਦ ਲਕੋ ਲਿਆ ਮਸ਼ੀਨ ਪ੍ਰੀਤ ਆਏ ਨਹੀਂ ਤਾਂ ਆਪਣਾ ਵਾਹਣ ਇਹੋ ਜਿਹਾ ਹੋਣਾ ਸੀਗਾ, ਵਧੀਆ ਤੁਰੀ ਫਿਰਨੀ ਮਸ਼ੀਨ। ਹੁਣ ਉੱਧਰ ਪਾਣੀ ਪਾਇਆ ਪਿਆ ਯਾਰ ਉਹਨਾਂ ਨਾਲ ਦੇ ਨਾ ਗਵਾਂਢੀਆਂ ਨੇ ਆਪਣੇ ਨੇ ਪਾਣੀ ਪਾਤਾ ਚਾਰ ਚੋਂ, ਤੇ ਕੰਮ ਐ ਔਖਾ ਜਿਹਾ ਹੋ ਗਿਆ। ਨਹੀਂ ਤਾਂ ਵਧੀਆ ਤੁਰੀ ਫਿਰਨੀ, ਇਹੋ ਜਿਹਾ ਹੋਣਾ ਹੀ ਵਾਹਣ ਆ ਇਹ ਤਾਂ ਵਧੀਆ ਤੁਰੀ ਫਿਰਦੀ ਹੈਗੀ। ਐਂ ਹੋ ਜਾਂਦਾ ਕੰਮ, ਐਂ ਔਖਾ ਹੋ ਜਾਂਦਾ ਫਿਰ, ਐਂ ਆਸੇ ਪਾਸੋਂ ਪਾਣੀ ਪਿਆ ਨਾ ਕੁਛ ਕਹਿ ਸਕਦੇ ਹੁਣ ਗਵਾਂਢ ਮੱਥਾ ਨਾ ਵੀ ਕੀ ਕਹੂਗਾ।
ਤੇ ਨਹੀਂ ਤਾਂ ਇਹੋ ਜਿਹਾ ਵਾਹਣ ਵਧੀਆ ਵੱਢੀ ਜਾਣੀ। ਬਾਕੀ ਦੇਖੋ ਚਲੋ ਕਿੰਨਾ ਝਾੜ ਝੂੜ ਨਿਕਲਦਾ, ਤੁਹਾਨੂੰ ਦੱਸਾਂਗੇ। ਲਓ ਬਾਈ, ਆਪਣੀ ਆਹ ਨਾ ਮੂੰਗੀ ਇੰਨੀ ਕੀ ਹੋਈ ਹੈਗੀ, ਜਿਹੜਾ ਆਪਣੇ ਸਮਾਧ ਵਾਲੇ ਰਾਹ ਤੇ ਪਹਿਲਾਂ ਲੱਗੇ ਵੱਢਣਾ ਨਾ, ਕਿੱਲਾ ਕੁ ਸੀਗਾ, ਇੰਨੇ ਕੁ ਨਿਕਲੇ। ਦੂਜੇ ਪਾਸੇ ਗਏ ਸੀ ਵੱਢਣਾ ਆਪਾਂ ਨਾ, ਡੇਢ ਕਿੱਲਾ ਉੱਧਰ ਸੀਗਾ, ਉੱਧਰ ਘਾਹ ਵਾਲਾ ਸੀਗਾ। ਘਾਹ ਹੋਣ ਤੇ ਕਰਕੇ ਉਹ ਮਸ਼ੀਨ ਵਾਲਾ ਬਾਈ ਕਹਿੰਦਾ ਵੀ ਕਹਿੰਦਾ ਮੂੰਗੀ ਵਿੱਚ ਬਹੁਤ ਘਾਟਾ, ਕਹਿੰਦਾ ਦੋ ਤਿੰਨ ਗੱਟੇ ਤੇਰੇ ਹੋਣੇ ਆ, ਵੀ ਘਾਹ ਵਾਲਾ ਹੈਗਾ, ਤੇ ਕਹਿੰਦਾ ਵਢਾਈ ਵਾਲੀ ਪੈਣੀ, ਕੋਈ ਫਾਇਦਾ ਨਹੀਂਗਾ। ਮਸ਼ੀਨ ਫੋਰ ਫੋਰ ਕਰਕੇ ਵਢਾਈ ਵੀ ਵਾਲੀ ਹੈਗੀ, ਤੇ ਤਾਂ ਕਰਕੇ ਉਹ ਕਹਿੰਦਾ ਫਿਰ ਰਹਿਣ ਦੇ, ਕਹਿੰਦਾ ਵੱਢਣ ਨੂੰ ਇਹ। ਤੇ ਚਲੋ ਹੁਣ ਆਹੀ ਆਪਣੇ ਚਲੋ ਬਹੁਤ ਹੈ ਨਾ, ਚਾਰ ਪੰਜ ਕੁਆਂਟਲ ਖਰਚਾ ਖੁਰਚਾ ਮੁੜੂਗਾ ਆਪਣਾ। ਪਹਿਲੀ ਵਾਰ ਸੀਗਾ ਨਾ, ਗਾਂਹ ਨੂੰ ਤਜਰਬਾ ਆ ਜਾਊਗਾ। ਤੇ ਚਾਅ ਬਹੁਤ ਸੀ ਵੱਢਣ ਦਾ ਮੂੰਗੀ, ਹੁਣ ਇੰਨੇ ਕੁ ਨੇ ਸਬਰ ਕਰਨਾ ਪੈਣਾ ਆਪਾਂ ਨੂੰ। ਚਲੋ ਕੋਈ ਨਾ, ਇੰਨੀ ਬਹੁਤ ਆ ਗਈ। ਜੇ ਵਿੱਚ ਵੱਧ ਮੀਂਹ ਪੈਂਦਾ ਹਨਾ, ਉਹ ਵੀ ਵਿੱਚ ਵਾਹੁਣੀ ਪੈਣੀ ਜਿਹੜੀ ਇਹ ਆਪਾਂ ਨਿਕਲ ਆਈ ਆ। ਹੁਣ ਉਹਨੂੰ ਆਪਾਂ ਥੱਲੇ ਲਾ ਲੈਣਾ, ਪੱਲਰ ਵਿਛਾ ਲਿਆ ਹੈਗਾ, ਲਾ ਕੇ ਉਹਨੂੰ ਦੋ ਤਿੰਨ ਦਿਨ ਹਿਲਾਵਾਂਗੇ ਵੀ ਥੋੜ੍ਹੀ ਸਿੱਲੀ ਹੈਗੀ ਇਹ, ਤੇ ਵੀ ਨਹੀਂ ਤਾਂ ਇਹ ਜੰਮ ਜਿਹੀ ਜਾਊਗੀ, ਫਿਰ ਉਹਨੂੰ ਵੇਚ ਦਾਂਗੇ ਤੇ ਤੁਹਾਨੂੰ ਰੇਟ ਰੂਟ ਦੱਸ ਦਾਂਗੇ। ਬਾਕੀ ਇਹ ਬਲੌਗ ਆਪਣਾ ਇੱਥੋਂ ਤੱਕ ਹੀ ਆ, ਰੇਟ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਦੱਸਾਂਗੇ ਵੀ ਕੀ ਰੇਟ ਲੱਗਿਆ ਗਾ ਤੇ ਕਿੰਨੀ ਹੋ ਗਈ ਹੈਗੀ ਇਹ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਬਲੌਗ ਆਪਣਾ ਬਲੌਗ ਦੇਖਣ ਲਈ। ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।